ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਸਟਾਰਟ ਕਰਦੇ ਹਾਂ। ਸ਼ਾਮ ਹੋ ਗਈ ਆ ਜੀ, ਪੱਠੇ ਆਪਾਂ ਪਾ ਲਏ ਆ, ਪਸ਼ੂ ਖੁਰਲੀ ਤੇ ਬੰਨਣ ਵਾਲੇ ਆ। ਤੇ ਇੱਧਰ ਮੈਂ ਆਈ ਸੀ, ਮੈਂ ਕਿਹਾ ਫੋਨ ਚਾਰਜ ਲਾ ਦਾਂ, ਫਿਰ ਮੈਂ ਸੋਚਿਆ ਵੀਡੀਓ ਬਣਾ ਲੈਂਦੇ ਆ। ਇੱਕ ਆਪਾਂ ਅੱਜ ਧਰੀ ਆ ਹਾਰੇ 'ਚ ਦੇ ਵਿੱਚ ਦਾਲ। ਹਾਰਾ ਲਿਆ ਜੀ, ਮੈਂ ਬਹੁਤ ਲੱਭਦੀ ਰਹੀ, ਮਿੱਟੀ ਨਹੀਂ ਮੈਨੂੰ ਕਿਤੋਂ ਲੱਭੀ, ਹਾਰ ਕੇ ਪੱਕਾ ਹਾਰਾ ਹੀ ਲੈ ਲਿਆ। ਭਾਈ ਨਾਲ ਅੱਜ ਜਾਂਦਾ ਸੀ ਲੰਘਿਆ, ਉਹ ਤੋਂ ਹਾਰਾ ਲੈ ਲਿਆ। ਤੇ ਇੱਕ ਕੰਮ ਦੀ ਖੁਰਾਕ, ਕੰਮ ਦੀ ਗੱਲ ਦੱਸਾਂ ਜੀ ਤੁਹਾਨੂੰ, ਜੇ ਕਿਸੇ ਨੇ ਵਜਨ ਘਟਾਉਣਾ ਤਾਂ ਅਮਰੂਦ ਖਾ ਲਿਆ ਕਰੋ। ਅੱਜ ਕੱਲ੍ਹ ਸਿਆਲ ਦਾ ਫਲ ਸਟਾਰਟ ਹੋ ਗਿਆ ਹੁਣ, ਸਿਆਲ ਸਰਦੀਆਂ ਸ਼ੁਰੂ ਹੋ ਗਈਆਂ, ਸਰਦੀਆਂ ਵਾਲਾ ਉਹਨੂੰ ਫਲ ਲੱਗਾ ਵਾ। ਬਹੁਤ ਅਮਰੂਦ ਮਿੱਠੇ ਆ। ਵਜਨ ਘਟਾਉਣਾ ਤੁਸੀਂ ਅਮਰੂਦ ਜ਼ਰੂਰ ਖਾਓ, ਰੂਹ ਦੀ ਖੁਰਾਕ। ਤੇ ਨਾਲ ਖਾਓ ਹਾਰੇ ਦੀ ਦਾਲ। ਕਾਫੀ ਦਿਨ ਹੋ ਗਏ ਸੀ ਆਪਾਂ ਸਬਜ਼ੀ ਬਣਾਉਂਦਿਆਂ ਨੂੰ, ਅੱਜ ਆਪਾਂ ਧਰੀ ਆ ਹਾਰੇ ਦੀ ਦਾਲ, ਮੋਠਾਂ ਦੀ ਦਾਲ ਹਾਰੇ ਵਿੱਚ। ਅੱਜ ਆਜੋ ਤੁਹਾਨੂੰ ਦਿਖਾਈਏ। ਤੇ ਪਸ਼ੂ ਆਪਾਂ ਪੱਠਿਆਂ ਤੇ ਬੰਨ੍ਹ ਗਏ। ਲਓ ਜੀ, ਆਪਾਂ ਬੰਨ੍ਹ ਤੇ ਪਸ਼ੂ ਖੁਰਲੀ ਤੇ, ਉਹ ਖਾ ਰਹੇ ਆ ਪੱਠੇ। ਅੱਜ ਆਪਾਂ ਲਾਇਆ ਬਰਸੀਨ ਨੂੰ ਵੀ ਹੱਥ, ਟੱਕ ਵਾਢਾ, ਤੁਸੀਂ ਕੀ ਕਹੋਗੇ? ਇੱਧਰ ਆਪਾਂ ਝੋਟੀਆਂ ਵਾਸਤੇ ਖੁਰਲੀ ਆਪਾਂ ਦੂਜੀ ਸਾਈਡ ਨੂੰ ਕਰਕੇ ਕੰਧ 'ਚ ਕੱਢਣੀ ਆ। ਕਿੱਲ ਵਗੈਰਾ ਜਿਹੜੇ ਇੱਥੇ ਲੱਗਣੇ ਉਹ ਲਿਆਂਦੇ ਵੇ, ਬਸ ਮਿਸਤਰੀ ਨਹੀਂ ਆਉ ਮਿਸਤਰੀ ਨਹੀਂ ਆ ਰਿਹਾ। ਤੇ ਇੱਧਰ ਖਾ ਰਹੀਆਂ ਮੱਝਾਂ ਤੇ ਆ ਖੜੇ ਆਪਣੇ ਸੁਲਤਾਨ ਤੇ ਦਾਰਾ। ਸੁਲਤਾਨ ਵੱਡਾ ਹੋ ਕੇ ਪੱਠੇ ਖਾਣ ਲੱਗਾ ਸੀ, ਪਰ ਦਾਰਾ ਇਹਦੀ ਰੀਸ ਨਾਲ ਹਨਾ ਕੋਲੇ ਹੋ ਹੀ ਜਾਂਦਾ ਹੁੰਦਾ, ਬੱਚੇ ਦੇ ਬੱਚਾ ਖਾਣ ਲੱਗ ਜਾਂਦਾ ਹੁੰਦਾ ਪੱਠੇ। ਇਹ ਵੀ ਹੁਣ ਮੂੰਹ ਮਾਰ ਲੈਂਦਾ, ਦਾਣਾ ਵਗੈਰਾ ਜਦੋਂ ਪਾਈਏ ਖਾ ਲੈਂਦਾ, ਪਾਣੀ ਪੀ ਲੈਂਦਾ। ਦੇਖੋ, ਹਾਂ ਪੁੱਤ, ਸੁਲਤਾਨ ਸਿੰਘ ਤੇ ਦਾਰਾ, ਸੁਲਤਾਨ ਤੇ ਦਾਰਾ। ਤੇ ਇੱਧਰ ਆਪਣੀਆਂ ਇਹ ਖਾ ਰਹੀਆਂ ਪੱਠੇ। ਤੇ ਇੱਧਰ ਇੱਧਰ ਜਿਹੜਾ ਆਪਾਂ ਹਾਰਾ ਲਿਆ ਆਪਾਂ ਉਹ ਦਿਖਾਉਣੇ ਆ। ਇੱਧਰ ਸਾਡੀ ਬੀਬੀ ਵੇਖ ਲਓ, ਨਹਾ ਕੇ ਸਿਰ ਸੁਰ ਲਾ ਕੇ ਤੇਲ, ਹੁਣ ਫਿਰਦੀ ਗੇੜੇ ਕੱਢਦੀ। ਆਹ ਦੇਖੋ, ਆਪਣੀ ਦਾਲ ਗਈ ਆ ਬਣ, ਕਿਉਂਕਿ ਇਹ ਤਿੰਨ ਕੁ ਵਜੇ ਦੀ ਧਰੀ ਵੀ ਸੀ। ਹੁਣ ਆਪਾਂ ਥੋੜ੍ਹੀ ਜਿਹੀ ਅੱਗ ਹੋਰ ਪਾ ਦਾਂਗੇ, ਕਿਉਂਕਿ ਆਪਾਂ ਸ਼ਾਮ ਨੂੰ ਲਾਵਾਂਗੇ ਹਜੇ, ਤੇ ਧਨੀਆ ਵਗੈਰਾ ਤੜਕਾ ਵਗੈਰਾ ਲਾਵਾਂਗੇ। ਤੇ ਨਾਲ ਇਹਦੇ ਵਿੱਚ ਧਰਨਾ ਮੱਝ ਵਾਸਤੇ ਥੋੜ੍ਹਾ ਜਿਹਾ ਲੇਟੀ ਪਾਣੀ ਦਾ ਸਮਾਨ। ਇੱਧਰ ਆਪਾਂ ਤੁਹਾਨੂੰ ਬਾਹਰ ਦਾ ਰਾਊਂਡ ਲਵਾ ਦਈਏ। ਪੱਠਿਆਂ ਨੂੰ ਹੱਥ ਲਾਇਆ ਅੱਜ ਤੇ ਪੱਠੇ ਵੱਢ ਰਿਹਾ ਹੈ ਪਾਪਾ। ਇੰਨਾ ਥਾਂ ਵੱਢਿਆ ਗਿਆ, ਚਾਰ ਕੁ ਦਿਨ ਪਹਿਲਾਂ ਥਾਂ ਵੱਧ ਵੱਢਿਆ ਜਾਂਦਾ ਹੁੰਦਾ, ਮੁੜ ਕੇ ਹੌਲੀ ਹੌਲੀ ਜਦੋਂ ਹੱਥ ਲਾ ਲਗੇ ਪੱਠੇ ਵੱਧ ਵੱਡੇ ਕਹਿ ਦਿੰਦੇ ਹੋ ਜਾਂਦੇ ਹਨ। ਠੀਕ ਹੈ।
ਠੀਕ ਹੈ ਜੀ, ਸ਼ਾਂਤੀ ਸ਼ਾਂਤੀ ਜੀ ਹੋ ਗਈ ਕੇਰਾਂ, ਪਤਾ ਨਹੀਂ ਕਿਉਂ। ਤੇ ਇੱਧਰ ਆਪਾਂ ਤੱਪੜ ਬਣਾਇਆ ਸੀਗਾ ਤੇ ਉਹ ਆਪਾਂ ਤਾਰ ਟੰਗਣਾ ਹੈ ਹਜੇ। ਉੱਥੋਂ ਦਾਣਾ ਫੱਕਾ ਸਾਂਭਣ ਵਾਲਾ, ਟਰੈਕਟਰ ਵਗੈਰਾ ਧੋ ਕੇ ਅੰਦਰ ਲਾਉਣ ਵਾਲਾ, ਕਿਉਂਕਿ ਟਰੈਕਟਰ ਦਾ ਕੋਈ ਕੰਮ ਥੋੜ੍ਹਾ ਜਿਹਾ ਰਹਿੰਦਾ ਸੀਗਾ, ਤਾਂ ਕਰਕੇ ਹਜੇ ਸੈਟਿੰਗ ਨਹੀਂ ਆਈ। ਤੇ ਚਲੋ ਜੀ, ਆਪਾਂ ਤੜਕਾ ਕੱਟ ਲਈਏ ਦਾਲ ਸਬਜ਼ੀ ਵਾਸਤੇ, ਫਿਰ ਸ਼ਾਮ ਨੂੰ ਆਪਾਂ ਆਵਾਂਗੇ ਲਾਈਵ, ਤੇ ਤੁਸੀਂ ਲਾਈਵ ਨਾਲ ਬਣੇ ਰਿਹਾ ਕਰੋ। ਲਾਈਵ ਦਾ ਟਾਈਮ ਆਪਣਾ ਸ਼ਾਮ ਦਾ ਸਾਢੇ ਛੇ ਸੱਤ ਵਜੇ ਦੇ ਕਰੀਬ ਹੁੰਦਾ, ਤੇ ਸਵੇਰ ਵੀ ਆਪਾਂ ਇੰਨੇ ਟਾਈਮ ਹੀ ਲਾਈਵ ਹੁੰਨੇ ਹੁੰਨੇ ਆ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ, ਜੋ ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਵ ਨੂੰ ਲਾਈਕ ਕਰਦੇ ਆ ਤੇ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ। Thank you ਜੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।